ਜਿਹੜਾ ਇੱਕ ਕੋੜੀ ਜਿਹਨੂੰ ਕੋੜ ਹੋ ਜਾਂਦਾ ਸੀ, ਉਹ ਆਪਣੇ ਘਰ ਵਿੱਚ ਨਹੀਂ ਰਹਿ ਸਕਦਾ ਸੀ ਲਾਅ ਦੇ ਮੁਤਾਬਿਕ।
Il lebbroso che aveva, riscontrava il lebbra non poteva stare a casa sua secondo la legge.
ਉਹ ਨਗਰ ਕਸਬੇ ਵੀ ਇਹ ਆਪਣੇ ਘਰ ਵਿੱਚ ਵੀ ਨਹੀਂ ਰਹਿ ਸਕਦਾ। ਕੋੜੀਆਂ ਦੇ ਲਈ ਨਗਰ ਤੋਂ ਬਾਹਰ ਇੱਕ ਵੱਖਰੀ ਕਲੋਨੀ ਬਣਾਈ ਹੁੰਦੀ ਸੀ।
La persona che aveva riscontrato le- eh, il lebbra non poteva stare a casa sua, doveva stare in un posto che era stato creato apposta per loro, fuori dalla città.
ਤੇ ਇਹੀ ਸ਼ਰਮਿੰਦਗੀ ਇਸ ਕੋੜੀ ਦੀ ਲਾਈਫ ਦੇ ਵਿੱਚ ਸੀ।
E pertanto questa era la vergogna che era venuta sul, sul lebbroso.
ਉਹ ਤੇ ਯੀਸ਼ੂ ਮਸੀਹ ਕੋਲ ਆ ਕੇ ਉਹ ਕਹਿੰਦਾ, ਪ੍ਰਭੂ, ਮੈਂ ਚਾਹੁੰਦਾ ਵਾਂ ਕਿ ਤੂੰ ਮੈਨੂੰ ਸ਼ੁੱਧ ਕਰ ਦੇਵੇਂ, ਕਿਉਂਕਿ ਅਗਰ ਜੇ ਤੇਰੀ ਡਿਜ਼ਾਇਰ ਮੈਨੂੰ ਸ਼ੁੱਧ ਕਰਨ ਦੀ ਹੋਵੇ, ਤੂੰ ਮੈਨੂੰ ਸ਼ੁੱਧ ਕਰ ਸਕਦਾ ਹੈ।
E questo lebbroso si era presentato da, Ges- da Gesù Cristo chiedendo a lui: se vuoi puoi purificare, perché se tu vorrai io potrei essere purificato.
ਜਦੋਂ ਉਹ ਕੋੜੀ ਯੀਸ਼ੂ ਮਸੀਹ ਦੇ ਕੋਲ ਆਉਂਦਾ, ਯੀਸ਼ੂ ਮਸੀਹ ਕਹਿੰਦੇ, ਮੈਂ ਚਾਹੁੰਦਾ ਵਾਂ ਤੂੰ ਸ਼ੁੱਧ ਹੋ ਜਾ। ਉਹ ਕੋੜੀ ਉਸੇ ਵਕਤ ਸ਼ੁੱਧ ਹੋ ਗਿਆ। ਅਗਰ ਤੁਸੀਂ ਆਪਣੀ ਸ਼ਰਮਿੰਦਗੀ ਨੂੰ ਦੂਰ ਕਰਨਾ ਚਾਹੁੰਦੇ ਆ, ਅੱਜ ਤੁਹਾਨੂੰ ਯੀਸ਼ੂ ਮਸੀਹ ਦੇ ਕੋਲ ਆਉਣਾ ਪਵੇਗਾ।